ਜੀ ਬਿਲਕੁਲ, ਅੱਜ ਸਾਡੇ ਜਿਵੇਂ ਬਾਈ ਜੀ ਨੇ, ਵੱਡੇ ਬਾਈ ਜੀ, ਛੋਟੇ ਬਾਈ ਜੀ, ਇਹਨਾਂ ਦੀ ਅੱਜ ਚੋਲਾ ਐਨੀਵਰਸਰੀ ਹੈ, ਜੋ ਕਿ ਇੱਥੇ ਆਸ਼ਰਮ 'ਚ ਬੜੀ ਧੂਮਧਾਮ ਨਾਲ ਮਨਾਈ ਗਈ ਹੈ। ਬਾਈ ਜੀ ਸਭ ਨਾਲ ਬਹੁਤ ਸਨੇਹ ਕਰਦੇ ਨੇ, ਬਹੁਤ ਪਿਆਰ ਦਿੰਦੇ ਨੇ, ਆਪਣਾ ਆਸ਼ੀਰਵਾਦ ਦਿੰਦੇ ਨੇ। ਇੱਥੇ ਸਾਰੇ ਆਏ ਨੇ, ਸਾਰਿਆਂ ਤੇ ਬਾਈ ਜੀ ਨੇ ਆਪਣੇ ਪ੍ਰੇਮ ਦਾ ਰੰਗ ਬਰਸਾਇਆ ਹੈ, ਫੁੱਲਾਂ ਦੀ ਹੋਲੀ ਖੇਡੀ ਹੈ ਕਾन्ਹਾ ਜੀ ਦੇ ਨਾਲ ਤੇ ਸਭ ਬਹੁਤ ਬਹੁਤ ਆਸ਼ੀਰਵਾਦ ਪ੍ਰਾਪਤ ਕਰਕੇ ਗਏ ਨੇ ਜੀ। ਇਹਨਾਂ ਦੀ ਮਿਹਰ ਬਣੀ ਰਵੇ। ਇਹ ਇੱਥੇ ਸੈਰਾਮਨੀ ਹੋਈ ਹੈ।
ਜੀ ਬਾਈ ਜੀ, ਤੁਸੀਂ ਕੀ ਕਹੋਗੇ?
ਅਸੀਂ ਇਹੀ ਕਹਾਂਗੇ ਕਿ ਅੱਜ ਸਾਰੇ ਭਗਤਾਂ ਨੇ ਸਾਡੀ ਚੋਲਾ ਐਨਵਰਸਰੀ ਜੋ ਹੈ ਦੋਨੋਂ ਬਾਈ ਜੀ ਦੀ ਬੜੀ ਧੂਮਧਾਮ ਨਾਲ ਮਨਾਈ। ਸਭ ਨੇ ਕੀਮਤੀ ਸਮੇਂ ਨਿਕਾਲ ਕਰਕੇ ਸਾਰੇ ਆਸ਼ਰਮ ਤੇ ਆਏ। ਇਹ ਅੱਜ ਵੀ ਸਾਨੂੰ ਇਹਨਾਂ ਨੇ ਬਹੁਤ ਪਿਆਰ ਦਿੱਤਾ ਤੇ ਅੱਗੇ ਵੀ ਸਾਨੂੰ ਇਹ ਬਹੁਤ ਪਿਆਰ ਦਿੰਦੇ ਰਹਿੰਦੇ ਆ। ਹਮੇਸ਼ਾ ਸਾਡੇ ਜੋ ਭਗਤ ਨੇ ਸਾਡੇ ਨਾਲ ਬਹੁਤ ਪਿਆਰ ਕਰਦੇ ਨੇ, ਗੁਰੂ ਮਹਾਰਾਜ ਜੀ ਨਾਲ ਬਹੁਤ ਪਿਆਰ ਕਰਦੇ ਨੇ ਔਰ ਅੱਜ ਇਹ ਸਾਡਾ ਦਿਨ ਜੋ ਹੈ ਬਹੁਤ ਖੁਸ਼ੀ ਨਾਲ ਸਾਰੇ ਸੰਗਤਾਂ ਨੇ ਬੜੀ ਧੂਮਧਾਮ ਨਾਲ ਮਨਾਇਆ।
ਅੱਛਾ, ਸੰਗਤ ਇੰਨਾ ਪਿਆਰ ਕਰਦੀ ਹੈ, ਫਿਰ ਮਨ 'ਚ ਕੀ ਵਿਚਾਰ ਉਮੜਦੇ ਕੀ ਹੈ ਜੀ?
ਹਾਂਜੀ।
ਕਿਉਂਕਿ ਸਾਰੇ ਦੇ ਚਿਹਰੇ ਤੇ ਖੁਸ਼ੀ ਦੇਖੋ ਕਿੰਨੀ ਹੈ ਹੈ ਬਹੁਤ ਪਿਆਰ ਕਰਦੇ ਨੇ ਤੁਹਾਨੂੰ।
ਬਸ ਇਸ- ਇਹੀ ਕਹਿੰਦੇ ਆ ਕਿ ਗੁਰੂ ਮਹਾਰਾਜ ਜੀ ਇਸੇ ਤਰ੍ਹਾਂ ਇਹਨਾਂ ਦੇ ਚਿਹਰੇ ਖਿੜੇ ਰਹਿਣ। ਇਹ ਸਾਡਾ ਪਰਿਵਾਰ ਹੈ, ਬਹੁਤ ਵੱਡਾ ਪਰਿਵਾਰ ਹੈ। ਗੁਰੂ ਮਹਾਰਾਜ ਜੀ ਦਾ ਇਹ ਬਾਗ ਹੈ, ਇਹ ਖਿੜਿਆ ਰਵੇ, ਸਦਾ ਹੀ ਖਿੜਿਆ ਰਵੇ ਔਰ ਸਦਾ ਖੁਸ਼ਬੂ ਸਾਨੂੰ ਆਂਦੀ ਰਹੇ।
ਖੁਸ਼ਬੂ ਬਖੇਰਦਾ ਰਹੇ।
ਇਹ ਸਾਨੂੰ ਪਿਆਰ ਦਿੰਦੇ ਰਹਿਣ, ਅਸੀਂ ਇਹਨਾਂ ਨੂੰ ਆਸ਼ੀਰਵਾਦ ਦਿੰਦੇ
ਇਹ ਸੱਚੀ ਖੁਸ਼ਬੂ ਆ ਵੀ ਰਹੀ ਹੈ ਬਹੁਤ ਜ਼ਿਆਦਾ। ਫੁੱਲਾਂ ਦੀ ਹੋਲੀ ਖੇਲੀ ਨਾ ਜੀ।
ਬੋਲ ਮੇਰੇ ਸ੍ਰੀ ਗੁਰੂ ਮਹਾਰਾਜ ਕੀ ਜੈ।